ਅਸੀਂ ਪਰਮਜੀਤ ਕੌਰ ਦੇ ਘਰ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਗਏ ਸੀ ਉੱਥੇ ਬਿੱਗੋ, ਤੁਹਾਡੀ ਬੇਟੀ ਦਾ ਕੋਈ ਵਿਆਹ ਹੈਗਾ?
ਹਾਂਜੀ। ਨਹੀਂ ਜੀ।
ਜਿਹੜੇ ਤੁਹਾਡੇ ਨਾਲ ਸੀ ਉਹਨਾਂ ਨੇ ਤੇ ਉਹਨਾਂ ਦੀ ਬੇਟੀ ਦਾ ਕੋਈ
ਉਹਨਾਂ ਨੇ ਬੋਲਿਆ ਸੀਗਾ। ਮੈਂ ਉਹਨਾਂ ਦੀ ਬੇਟੀ ਹੈ ਨਹੀਂ।
ਹੈ ਨਹੀਂ ਗੀ? ਠੀਕ ਹੈ ਜੀ।
ਫਿਰ ਤੁਹਾਡਾ ਝੂਠ ਬੋਲਣ ਦਾ ਕਾਰਨ ਕੀ ਸੀ?
ਕਾਰਨ ਮੈਂ ਥੋੜ੍ਹੀ ਭਾਜੀ ਬੋਲੀ ਆ ਤੁਹਾਡੇ ਉੱਥੇ, ਉਹਨਾਂ ਨੂੰ ਪਤਾ ਹੀ ਆ, ਮੈਂ ਤਾਂ ਬੋਲੀ ਨਹੀਂ, ਮੈਂ ਤਾਂ ਚੁੱਪ ਕਰਕੇ ਖੜੀ ਰਹੀ ਆ, ਮੈਨੂੰ ਤਾਂ ਪਤਾ ਹੀ ਨਹੀਂ ਨਾਲੇ।
ਅੱਛਾ, ਤਾਂ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸੇ ਦੀਆਂ ਅਸੀਂ ਝੂਠ ਬੋਲ ਕੇ ਜਿਹੜੀਆਂ ਭਾਵਨਾਵਾਂ ਨੂੰ ਅਸੀਂ ਚੋਟ ਪਹੁੰਚਾਉਂਦੇ ਆ ਕੀ?
ਹਾਂਜੀ। ਚਲੋ ਭਾਜੀ, ਸਾਡੇ ਤੋਂ ਗਲਤੀ ਹੋ ਗਈ, ਹੁਣ ਗਾਂਹ ਨਾ ਅਸੀਂ ਜਾਣੀ ਕਿ ਇਹੋ ਜਿਹੇ ਕੰਮ 'ਚ ਨਹੀਂ ਜਾਣਾ ਅਸੀਂ ਕਿਤੇ ਵੀ।
ਹੂੰ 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 ਤੁਸੀਂ ਦੁਬਾਰਾ ਉਹਨਾਂ ਨੂੰ ਕਿਹਾ ਵੀ ਇਦਾਂ ਨਹੀਂ?
ਹਾਂਜੀ, ਸਾਡੇ ਤੋਂ ਗਲਤੀ ਹੋ ਗਈ ਹੁਣ। ਹਾਂਜੀ, ਕਿਹਾ ਤਾਂ ਉਹਨਾਂ ਨੂੰ ਅਸੀਂ, ਕਿਹਾ ਸਾਡੇ ਤੋਂ ਗਲਤੀ ਹੋ ਗਈ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਗਲਤੀ ਹੋ ਗਈ ਕੋਈ ਨਹੀਂ, ਅਸੀਂ ਮਾਫ ਕਰ ਦਿੰਦੇ ਆ ਤੁਹਾਨੂੰ। ਹਾਂਜੀ।
ਮਤਲਬ ਜੋ ਉੱਥੇ ਬੋਲਿਆ ਸਾਰਾ ਝੂਠ ਸੀਗਾ, ਹਨਾ?
ਹਾਂਜੀ।
ਕਿ ਮਤਲਬ ਸਰ ਮੇਰੀ ਲੜਕੀ ਦਾ ਵਿਆਹ ਆ, ਮੈਨੂੰ ਪੈਸੇ ਦੀ ਲੋੜ ਆ।
ਹਾਂਜੀ। ਹਾਂਜੀ।
ਤੇ ਉਹ ਤੁਸੀਂ ਉੱਥੇ ਇਹ ਸਭ ਕੁਝ ਜੋ ਬੋਲਿਆ ਉੱਥੇ, ਤੇ ਤੁਹਾਨੂੰ ਕਿੰਨੇ ਪੈਸੇ ਹੋਏ ਉੱਥੋਂ?
ਹਾਂਜੀ। ਹਾਂਜੀ। ਸਭ ਤੋਂ ਜਾਣੀ ਕਿ 12,000 ਰੁਪਈਆ ਹੋਇਆ ਸੀਗਾ।
12 ਕਿ ਤੁਸੀਂ ਦੋਨਾਂ ਨੇ ਆਪਸ ਚ ਵੰਡ ਲਿਆ।
ਹਾਂਜੀ, ਵੰਡ ਲਿਆ।
ਤੇ ਹੁਣ ਜੋ ਤੁਸੀਂ ਉੱਥੇ ਝੂਠ ਬੋਲਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਗਲਤੀ ਹੋ ਗਈ ਆ ਭਾਜੀ, ਵੀ ਜਾਣੀ ਕਿ ਮਾਫੀ ਦੇ ਦਿਓ, ਹੁਣ ਗਾਂਹ ਨਹੀਂ ਅਸੀਂ ਕਰਦੇ ਹੈਗੇ, ਨਾ ਅਸੀਂ ਜਾਣਾ ਇਹੋ ਜਿਹੇ ਕਦਮ ਨਹੀਂ ਚੱਕਣਾ ਅੱਗੇ।
ਹੂੰ ਠੀਕ ਹੈ ਜੀ, ਠੀਕ ਧੰਨ
ਹਾਂਜੀ, ਅੱਗੇ ਨਹੀਂ ਅਸੀਂ ਇਹੋ ਜਿਹੇ ਕੰਮ ਕਰਨਾ।
ਠੀਕ ਹੈ ਜੀ, ਧੰਨਵਾਦ।
ਬੇਟੀ ਵੀ ਇਹ ਵਿਆਹ ਕਰਾਉਣ ਵਾਲੀ ਆ, ਉਹ ਕਿੱਥੇ ਆ ਇਸ ਟਾਈਮ?
ਹਾਂਜੀ।
ਹਾਂਜੀ, ਕਿੱਥੇ ਹੋ ਜੀ?
ਭਾਜੀ, ਮੈਂ ਆਪਣੀ ਮਜਬੂਰੀ ਨੂੰ ਇਹ ਗੱਲ ਕਹੀ ਸੀਗੀ ਵੀ ਮੇਰੀ ਬੇਟੀ ਦਾ ਵਿਆਹ ਆ, ਵੀ ਮੇਰੇ ਘਰ 'ਚ ਮਜਬੂਰੀ ਜ਼ਿਆਦੀ। ਮੈਂ ਆਪਣੀ ਮਜਬੂਰੀ ਘਰ ਦੀ ਕਰਕੇ ਕਹੀ ਇਹ ਗੱਲ। ਹੈ ਮੇਰੇ ਘਰ 'ਚ ਮੁਸੀਬਤ ਇੰਨੀ ਪਈ ਭਾਜੀ, ਤੁਸੀਂ ਗੱਲ ਹੀ ਛੱਡ ਦਿਓ ਜਿਹੜੀ ਨਾ ਪੈਣੀ ਹੋਵੇ। ਕਿਸੇ ਨੂੰ ਕੀ ਪਤਾ ਕਿਸੇ ਦੇ ਘਰ ਦੀ ਮੁਸੀਬਤ ਦਾ ਵੀ ਕਿੱਦਾਂ ਕਿੱਦਾਂ ਨਹੀਂ ਹੈਗੀ।
ਪਿੰਡ ਵਾਲਿਆਂ ਦਾ ਕਹਿਣਾ ਕਿ ਇਹਨਾਂ ਦੀ ਕੋਈ ਬੇਟੀ ਨਹੀਂ ਹੈਗੀ।
ਹਾਂਜੀ। ਹਾਂਜੀ, ਮੈਂ ਸਮਝਦੀ ਹਾਂ, ਪਿੰਡ ਵਾਲਿਆਂ ਨੇ ਮੈਨੂੰ ਕਿਹਾ ਆ, ਸਾਡੇ ਗਰੁੱਪਾਂ 'ਚ ਵੀ ਸਾਰੇ ਪਾਈਆਂ। ਆਪਾਂ ਇਹ ਨਹੀਂ ਕਹਿੰਦੇ ਪਿੰਡ ਵਾਲਿਆਂ ਨੇ ਮੈਨੂੰ ਨਹੀਂ ਕਿਹਾ, ਆਪਾਂ ਸਮਝਦੇ ਮੇਰੀ ਬੇਟੀ ਹੈ ਨਹੀਂ। ਭਾਜੀ, ਮਜਬੂਰੀ ਹੁੰਦੀ ਹੈ ਨਾ ਇਹ ਕਿਸੇ ਚੀਜ਼ ਦੀ ਹੈਂ। ਹਾਂ ਭਾਜੀ, ਮੈਂ ਹਾਂਜੀ ਮੈਂ ਕਿਹਾ ਉੱਥੇ ਇਹ ਗੱਲ ਕਹੀ ਆ, ਮੈਂ ਕਿਹੜਾ ਮੁੱਕਰਦੀ ਆ, ਮੈਂ ਨਹੀਂ ਕਹੀ ਹੈਗੀ।
ਪਰ ਤੁਸੀਂ ਉੱਥੇ ਲੋਕਾਂ ਦਾ ਕਹਿਣਾ ਕਿ
ਹਾਂਜੀ।
ਤੁਹਾਨੂੰ ਲੱਗਦਾ ਨਹੀਂ ਇਦਾਂ ਲੋਕਾਂ ਦਾ ਗਾਂਹ ਹੋਰ ਜਿਹੜੇ ਗਰੀਬ ਬੰਦੇ ਉਹਨਾਂ ਦਾ ਹੱਕ ਮਾਰਿਆ ਜਾਊਗਾ?
ਹਾਂਜੀ। ਹਾਂਜੀ ਹਾਂਜੀ, ਲੱਗਦਾ ਹੀ ਆ ਭਾਜੀ, ਸਾਨੂੰ ਕਿਹੜਾ ਨਹੀਂ ਲੱਗਦਾ। ਭਾਜੀ, ਮੇਰੀ ਮਜਬੂਰੀ ਮੇਰੇ ਤੇ ਮੈਂ ਕਰਜ਼ਾ ਸੀ ਨਾ
ਜੇ ਤੁਹਾਡੀ ਮਜਬੂਰੀ ਸੀ, ਤੁਸੀਂ ਉਹ ਮਜਬੂਰੀ ਦੱਸਦੇ ਉੱਤੇ ਆਪਣੀ ਬੇਟੀ ਦਾ ਵਿਆਹ ਨਾ ਦੱਸਦੇ।
ਹਾਂ, ਚਲੋ ਭਾਜੀ, ਗਲਤੀ ਹੋ ਗਈ, ਆਪਾਂ ਮੰਨਦੇ ਹਾਂ ਹਨਾ, ਕੋਈ ਗੱਲ ਨਹੀਂ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਏਦਾਂ ਹੁੰਦਾ।
ਜਿਹੜੀ ਉਹ ਬੀਬੀ ਜਿਹੜੀ ਦੂਸਰੀ ਸੀ ਤੁਹਾਡੇ ਨਾਲ, ਉਹਦੀ ਕੁੜੀ ਦਾ ਤਾਂ ਨਹੀਂ ਵਿਆਹ?
ਨਹੀਂ, ਉਹਦੀ ਕੁੜੀ ਤਾਂ ਨਹੀਂ ਸੀ। ਉਹ ਕਹਿੰਦੀ ਸੀ ਮੈਨੂੰ, ਕਹਿੰਦੀ ਏਦਾਂ ਹੀ ਕਹਿ ਦੇ। ਮੈਂ ਕਿਹਾ ਚੱਲ ਠੀਕ ਹੈ, ਉਹਦੀ ਵੀ ਮਜਬੂਰੀ ਘਰ ਦੀ ਗਰੀਬੀ ਆ ਭਾਜੀ। ਹਾਂ। ਹਾਂ। ਉਹ
ਤੁਸੀਂ ਮਾਤਾ ਜੀ ਉਹ ਜਿਹੜੇ ਪੈਸੇ ਉੱਥੋਂ ਕਿੰਨੇ ਤੁਹਾਨੂੰ ਪੈਸੇ ਮਿਲੇ ਉੱਥੋਂ?
ਭਾਜੀ, 11,000 ਇੱਕ ਦਿੱਤਾ ਸੀ ਉਹਨਾਂ ਨੇ, 5000 ਇੱਕ ਸੀਗਾ, ਬਾਕੀ ਜਿਹੜੇ ਉੱਪਰ ਥੋੜੇ ਬਹੁਤੇ ਹੋਏ ਸੀਗੇ ਬਸ।
ਹੂੰ
ਹਾਂ।
ਮਤਲਬ 16-17 ਹਜ਼ਾਰ ਰੁਪਏ ਹੋਇਆ ਤੁਹਾਨੂੰ।
ਹਾਂਜੀ।
ਤੇ ਉਹ ਤੁਸੀਂ ਦੋਨਾਂ ਨੇ ਆਪਸ ਵਿੱਚ ਵੰਡ ਲਿਆ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਹੁਣ ਕਿ ਅੱਗੇ ਤੋਂ ਗਾਂਹ ਇਦਾਂ ਦਾ ਕੰਮ ਕਰਨਾ ਚਾਹੀਦਾ ਹੈ?
ਨਹੀਂ ਭਾਜੀ, ਨਹੀਂ।
ਠੀਕ ਹੈ ਨਾ? ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਨਾ ਕਿ ਤੁਹਾਡੀ ਪਿੰਡ ਦੀ ਜਿਹੜੀ ਆ ਇੱਜ਼ਤ ਆ?
ਨਹੀਂ, ਚਲੋ ਜੇ ਮੇਰੇ ਨਾਲ ਪਿੰਡ ਦੇ ਮੈਨੂੰ ਆਣ ਕੇ ਪੁੱਛ ਲੈਂਦੇ ਹਨਾ ਵੀ ਏਦਾਂ ਕਾਹਦੇ ਏਦਾਂ।
ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੇ ਕੋਈ ਵੀ ਕਿਸੇ ਨੂੰ ਵਿਪਤਾ ਪਵੇ ਤਾਂ ਅਸੀਂ ਉਹਨਾਂ ਦੇ ਨਾਲ ਪੂਰੇ ਖੜਦੇ ਹਾਂਗੇ।
ਹਾਂਜੀ, ਮੈਨੂੰ ਪੁੱਛ ਲੈਂਦੇ ਹਨਾ।
ਇੱਕ ਪਿੱਛੇ ਜੇ ਮੁੰਡੇ ਦਾ ਕੁਝ ਛੋਟਾ ਜਿਹਾ ਐਕਸੀਡੈਂਟ ਹੋਇਆ ਸੀਗਾ।
ਹਾਂਜੀ। ਨਹੀਂ ਭਾਜੀ, ਜੇ ਗੱਲ, ਭਾਜੀ ਮੇਰੀ ਗੱਲ ਸੁਣ, ਜੇ ਗੱਲ ਹੋ ਗਈ ਸੀਗੀ।
ਗੁਰਦੁਆਰੇ ਸੁਣਿਓ ਜੀ ਇੱਕ ਮਿੰਟ। ਉਹ ਕਹਿੰਦੇ ਗੁਰਦੁਆਰੇ ਵਿੱਚ ਇੱਕ ਛੋਟੀ ਜਿਹੀ ਅਲੌਸਮੈਂਟ ਕੀਤੀ ਸੀ, 6 ਮਿੰਟ ਦੇ ਵਿੱਚ 30,000 ਰੁਪਇਆ ਇਕੱਠਾ ਹੋ ਗਿਆ ਸੀ।
ਹਾਂਜੀ।
ਤੇ ਤੁਸੀਂ ਇੱਥੇ ਆਪਣੇ ਪਿੰਡ ਵਾਲਿਆਂ ਨੂੰ ਕਹਿੰਦੇ।
ਭਾਜੀ ਮੇਰੀ ਗੱਲ ਸੁਣ ਭਾਜੀ, ਪਤਾ ਹੀ ਹੈ ਪਿੰਡ ਵਾਲੇ ਮਜਬੂਰੀ ਦਾ ਸਾਡੀ ਸਾਰਿਆਂ ਨੂੰ ਪਤਾ ਹੈ। ਕਿਹਨੂੰ ਨਹੀਂ ਪਤਾ ਭਾਈ, ਸਾਰਿਆਂ ਨੂੰ ਪਤਾ ਹੈ ਸਾਡੀ
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਤੁਹਾਨੂੰ ਝੂਠ ਨਹੀਂ ਬੋਲਣਾ ਚਾਹੀਦਾ ਸੀ?
ਭਾਜੀ ਮੈਂ ਝੂਠ ਇਸ ਕਰ ਮੈਨੂੰ ਮਜਬੂਰੀ ਮੇਰੀ ਬਹੁਤ ਹੈ ਮੇਰੇ ਸਿਰ ਤੇ ਭਾਜੀ, ਮੈਂ ਸਮਝਦੀ ਹਾਂ ਨਾ, ਮੇਰੇ ਸਿਰ ਤੇ ਮਜਬੂਰੀ ਬਹੁਤ ਜ਼ਿਆਦੀ ਆ।
ਮਜਬੂਰੀ ਸੀ। ਤੇ ਉਹ ਮਜਬੂਰੀ ਤੁਸੀਂ- ਨਹੀਂ, ਤੁਸੀਂ ਇਹ ਉਹ ਮਜਬੂਰੀ ਪਿੰਡ ਵਾਲਿਆਂ ਨੂੰ ਦੱਸੀ?
ਚਲੋ ਅਸੀਂ ਇੱਕ
ਚਲੋ ਮੈਂ ਕਹਿੰਦੀ ਮੇਰੇ ਤੋਂ ਗਲਤੀ ਹੋ ਗਈ ਜਾਂ ਕਿੱਦਾਂ, ਮੈਂ ਮੰਨਦੀ ਹਾਂ।
ਠੀਕ।
ਠੀਕ ਹੈ ਜੀ।
ਧੰਨਵਾਦ। ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕ ਕੱਲ ਮੈਚ ਬੈਗੋਵਾਲ ਦੇ ਵਿੱਚ ਕਬੱਡੀ ਦਾ ਹੋਇਆ ਸੀ। ਉਹਦੇ ਵਿੱਚ ਇੱਕ ਬੀਬੀ ਪਹੁੰਚੀ ਤੇ ਇੱਕ ਉਹਦੇ ਨਾਲ ਹੋਰ ਬੀਬੀ ਸੀਗੀ। ਉਹਨੇ ਇਹ ਉੱਥੇ ਲੋਕਾਂ ਨੂੰ ਕਿਹਾ ਕਿ ਇੱਕ ਸਾਡੀ ਕੁੜੀ ਦਾ ਵਿਆਹ ਆ ਘਰੇ ਧਰਿਆ ਤੇ ਗਰੀਬੀ ਕਾਰਨ ਉਹਨਾਂ ਕੋਲ ਕੋਈ ਪੈਸਾ ਨਹੀਂ ਗਾ। ਅੱਜ ਅਸੀਂ ਉਹਨਾਂ ਦੇ ਪਿੰਡ ਮਸੀਤਾਲ ਕੋਟ, ਜੋ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਹੈ, ਉੱਥੇ ਪਹੁੰਚੇ ਤੇ ਗੱਲਬਾਤ ਕਰਦੇ ਉਹਨਾਂ ਸਰਪੰਚ ਨਾਲ। ਹਾਂਜੀ ਸਰਪੰਚ ਸਾਹਿਬ, ਜਿਹੜੀ ਉਹ ਬੀਬੀ ਆ ਉਹਨਾਂ ਦੇ ਘਰ ਜਿਹੜਾ ਕੋਈ ਵਿਆਹ ਧਰਿਆ ਹੋਇਆ?
ਨਹੀਂ, ਉਹਨਾਂ ਦੇ ਘਰੇ ਵਿਆਹ ਇਸ ਟਾਈਮ ਤਾਂ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਵਿਆਹ ਕੋਈ ਉਹਨਾਂ ਦੇ ਘਰੇ।
ਉਹਨਾਂ ਦੇ ਕਿੰਨੇ ਬੱਚੇ ਆ?
ਕੁਲਦੀਪ ਕੌਰ ਹੈਗੀ, ਉਹਦੇ ਦੋ ਬੇਟੇ ਹੈਗੇ ਆ ਦੋ ਉਹਨਾਂ ਦੇ, ਤੇ ਜੋ ਪਰਮਜੀਤ ਕੌਰ ਹੈਗੀ ਆ ਉਹਦੇ ਇੱਕ ਲੜਕੀ ਜ਼ਰੂਰ ਹੈਗੀ, ਤਿੰਨ ਬੇਟੇ ਆ ਤੇ ਲੜਕੀ ਵਿਆਹੀ ਹੋਈ ਆ ਪਹਿਲੇ।
ਜਿਹੜੀ ਉਹਦੀ ਉੱਥੇ ਜਾ ਕੇ ਪੈਸੇ ਮੰਗਣ ਦੀ ਸੀਗੀ ਮਨਸ਼ਾ, ਉਹ ਤੁਹਾਨੂੰ ਫਿਰ ਗਲਤ ਲੱਗ ਰਹੀ ਕਿ ਕੀ?
ਦੇਖੋ, ਮੈਨੂੰ ਇਕੱਲੇ ਨੂੰ ਸਾਰੇ ਪੂਰਾ ਪਿੰਡ ਇਸ ਚੀਜ਼ ਨੂੰ ਗਲਤ ਮੰਨਦਾ ਹੈਗਾ, ਤੇ ਜੇ ਉਹਨਾਂ ਨੂੰ ਕੋਈ ਪਿੰਡ 'ਚ ਦਿੱਕਤ ਸੀ, ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਸੀ ਕੋਈ ਕੋਈ ਹੋਰ ਤਰ੍ਹਾਂ ਦੀ, ਤੇ ਪਿੰਡ ਨੂੰ ਦੱਸਦੇ ਤੇ ਪਿੰਡ ਪੱਧਰ ਤੇ ਪੱਕਾ ਪਿੰਡ ਸਾਡਾ ਮਦਦ ਕਰਦਾ ਇੱਕ ਦੂਜੇ ਦੀ ਸਾਰਿਆਂ ਦੀ।
ਇਹਨਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਿਆ ਲੱਗਦਾ ਤੁਹਾਨੂੰ?
ਇਹ ਲੱਗਦਾ ਤਾਂ ਹੈ, ਇਹ ਚੀਜ਼ ਹੈ, ਸਭ ਨੂੰ ਪਤਾ ਇਹ ਚੀਜ਼ ਦਾ ਵੀ ਇੱਦਾਂ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਨੂੰ।
ਤੇ ਇਹਦੇ ਨਾਲ ਤੁਹਾਡੇ ਪਿੰਡ ਦੀ ਕੋਈ ਛਵੀ ਤੁਹਾਨੂੰ ਲੱਗਦਾ ਨਹੀਂ ਖਰਾਬ ਹੋਈ ਜਿੱਦਾਂ?
ਇਹ ਬਿਲਕੁਲ ਹੀ ਛਵੀ ਖਰਾਬ ਹੋਈ ਹੈ ਪਿੰਡ ਦੀ, ਬਿਲਕੁਲ ਹੋਈ ਹੈ।
ਇਸ ਟਾਈਮ ਜਿਹੜੇ ਸਾਡੇ ਨਾਲ ਪਿੰਡ ਦੇ ਜਿਹੜੇ ਪੁਖਤੇ ਸੱਜਣ ਪਹੁੰਚੇ ਹੋਏ ਆ, ਉਹਨਾਂ ਦਾ ਕਹਿਣਾ ਆ। ਸਰ, ਕੀ ਕਹਿਣਾ ਤੁਹਾਡਾ?
ਮੈਂ ਤਾਂ ਕਹਿੰਦੇ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਇਹੋ ਜਿਹੇ ਜਿਹੜੇ ਅਨਸਰ ਆ ਇਹਨਾਂ ਦਾ ਪਿੰਡ ਵੱਲੋਂ ਵੀ ਬਾਈਕਾਟ ਕਰਨਾ ਚਾਹੀਦਾ। ਇਹੋ ਜਿਹੇ ਕੋਈ ਵੀ ਅਨਸਰ, ਬਾਕੀਆਂ ਨੂੰ ਵੀ ਇਹ ਉਤਸ਼ਾਹ ਮਿਲਦਾ ਹੈ ਵੀ ਇਹੋ ਜਿਹਾ ਕੰਮ ਕਰਕੇ ਅਸੀਂ ਪੈਸੇ ਲੋਕਾਂ ਤੋਂ ਉਗਰਾਈਏ।
ਤੇ ਜਿਹੜਾ ਇਹ ਬੀਬੀਆਂ ਨੇ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਮਾੜਾ ਕੰਮ ਆ ਜੀ ਇਹੋ ਜਿਹਾ ਕੰਮ। ਸਾਨੂੰ ਆਪ ਬਹੁਤ ਮਾੜਾ ਲੱਗਦਾ, ਬਾਕੀ ਸਾਡੀਆਂ ਧੀਆਂ ਭੈਣਾਂ ਦੇ ਸਿਰ 'ਤੇ ਜੇ ਇਹੋ ਜਿਹੀ ਮੁਸੀਬਤ ਆ ਜਾਏ, ਉਹਨਾਂ 'ਤੇ ਕੀ ਅਸਰ ਹੋਏਗਾ?
ਜਿਹੜੀ ਉਹ ਬੀਬੀਆਂ ਸੀ, ਉਹਨਾਂ ਦਾ ਕੀ ਨਾਮ ਸੀਗਾ?
ਇੱਕ ਨਾ ਪਰਮਜੀਤ ਕੌਰ ਆ ਤੇ ਕੁਲਵਿੰਦਰ ਕੌਰ।
ਉਹਨਾਂ ਦੇ ਘਰ ਵਾਲੇ ਦਾ ਕੀ ਕੀ ਨਾਮ ਸੀ?
ਪਰਮਜੀਤ ਤੇ ਇੱਕ ਦਾ ਨਾਂ ਜੁਗਨੂ ਕਹਿੰਦੇ ਉਹਨੂੰ ਜੀ। ਉਹ ਪੂਰਾ ਹੋ ਗਿਆ।
ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਤੇ ਅਸੀਂ ਇੱਥੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ। ਉਹਦੇ ਵਿੱਚ ਇਹ ਜਾਣਿਆ ਜਾਂਦਾ ਕਿ ਉਹਨਾਂ ਦੀ ਕੋਈ ਵੀ ਬੇਟੀ ਹੈ ਜਿਹੜੀ ਉਹ ਕੋਈ ਵੀ ਵਿਆਹੁਣ ਵਾਲੀ ਨਹੀਂ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਉੱਥੋਂ ਠੱਗੇ।